ਹਾਂਜੀ, ਮੇਰੇ ਫੋਨ ਦਾ ਜਿਹੜਾ ਲੌਕ ਆ, ਹਰ ਇੱਕ ਮਿੰਟ ਬਾਅਦ ਆਪਣੇ ਆਪ ਉਹ ਚੇਂਜ ਹੋ ਜਾਂਦਾ। ਕੋਈ ਚਾਹ ਕੇ ਵੀ ਮੇਰੇ ਫੋਨ ਦੇ ਨਾਲ ਛੇੜਛਾੜ ਨਹੀਂ ਕਰ ਸਕਦਾ, ਨਾ ਹੀ ਲੌਕ ਖੋਲ੍ਹ ਸਕਦਾ। ਤਾਂ ਇਹ ਵਾਲਾ ਫੀਚਰ ਤੁਸੀਂ ਵੀ ਆਪਣੇ ਫੋਨ ਦੇ ਵਿੱਚ ਵਰਤ ਸਕਦੇ ਆ। ਉਹ ਕਿੱਦਾਂ ਵਰਤਣਾ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ ਦੇ ਵਿੱਚ ਆਉਣਾ ਹੈ। ਆਉਣ ਤੋਂ ਬਾਅਦ ਉੱਥੇ ਇੱਕ ਐਪ ਭਰਨੀ ਹੈ, ਸਕਰੀਨ ਲੌਕ ਟਾਈਮ ਪਾਸਵਰਡ। ਬਿਲਕੁਲ ਸੇਫ ਐਪ ਆ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਤੁਸੀਂ ਭਰ ਸਕਦੇ ਆ। ਭਰਨ ਤੋਂ ਬਾਅਦ ਕੀ ਕਰਨਾ, ਇੱਥੇ ਨੂੰ ਆਪਾਂ ਓਪਨ ਕਰਨਾ ਹੈ। ਕਰਨ ਤੋਂ ਬਾਅਦ ਆਹ ਚੀਜ਼ ਆਣੀ, ਤੁਸੀਂ ਦੇਖ ਸਕਦੇ ਥੱਲੇ ਲਿਖਿਆ ਪਰਮਿਸ਼ਨ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਤੁਹਾਡੀਆਂ ਸਾਰੀਆਂ ਐਪਾਂ ਆ ਜਾਣੀਆਂ। ਤੁਸੀਂ ਕੀ ਕਰਨਾ, ਉਹਦੇ ਵਿੱਚ ਦੇਖਣਾ ਵੀ ਤੁਹਾਡੀ ਕਿੱਥੇ ਐਪ, ਜਿੱਦਾਂ ਲਿਖਿਆ ਨਾ ਸਕਰੀਨ ਲੌਕ, ਇੱਥੇ ਇਹਨੂੰ ਵੀ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਆਪਾਂ ਬੈਕ ਜਾਣਾ ਹੈ। ਬੈਕ ਜਾਣ ਤੋਂ ਬਾਅਦ ਤੁਸੀਂ ਦੇਖ ਸਕਦੇ ਥੱਲੇ ਲਿਖਿਆ ਫੇਰ ਪਰਮਿਸ਼ਨ, ਇੱਥੇ ਆਪਾਂ ਨੂੰ ਫੇਰ ਪਰਮਿਸ਼ਨ ਦੇਣੀ ਹੈ। ਦੇਣ ਤੋਂ ਬਾਅਦ ਇੱਥੇ ਇਹਨੂੰ ਆਪਾਂ ਅਲਾਉ ਕਰਨਾ ਹੈ। ਕਰਨ ਤੋਂ ਬਾਅਦ ਆਪਾਂ ਇੱਥੋਂ ਸਕਿਪ ਵੀ ਕਰ ਸਕਦੇ, ਪਰ ਸਕਿਪ ਨਹੀਂ ਕਰਨਾ, ਆਪਾਂ ਫੇਰ ਇੱਥੋਂ ਪਰਮਿਸ਼ਨ ਦੇਣੀ ਹੈ। ਦੇਣ ਤੋਂ ਬਾਅਦ ਫੇਰ ਆਪਾਂ ਅਲਾਉ ਕਰ ਦੇਣਾ। ਅਲਾਉ ਕਰਨ ਤੋਂ ਬਾਅਦ ਆਹ ਵਾਲਾ ਪੇਜ ਖੁੱਲ੍ਹ ਜਾਣਾ। ਤਾਂ ਹੁਣ ਤੁਸੀਂ ਕੀ ਕਰਨਾ ਹੈ, ਇੱਥੇ ਦੇਖ ਸਕਦੇ ਉੱਪਰ ਲਿਖਿਆ ਆਉਂਦਾ ਨਾ ਅਨੇਬਲ ਲੌਕ, ਇਹਨੂੰ ਇੱਥੇ ਆਪਾਂ ਔਨ ਕਰਨਾ। ਔਨ ਕਰਨ ਤੋਂ ਬਾਅਦ ਇੱਥੇ ਤੁਸੀਂ ਕੁਛ ਵੀ ਮਤਲਬ ਸਿਕਿਉਰਿਟੀ ਤੌਰ 'ਤੇ ਦੇਣ, ਜਿੱਦਾਂ ਹੁਣ ਚੇਟ ਦਾ ਇੱਥੇ ਲਿਖ ਦਿੱਤਾ, ਤੁਸੀਂ ਆਪਣੇ ਬੱਚੇ ਦਾ ਨਾਮ ਵਗੈਰਾ ਲਿਖ, ਜਿੱਦਾਂ ਹੁਣ ਮੈਂ ਇੱਥੇ ਜੈਸਮੀਨ ਲਿਖ ਦਿੱਤਾ ਹੈ। ਲਿਖਣ ਤੋਂ ਬਾਅਦ ਇੱਥੇ ਮੈਂ ਸੇਵ ਕਰ ਦਿੱਤਾ। ਸੇਵ ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਥੱਲੇ ਲਿਖਿਆ ਹੈ ਕਰੰਟ ਟਾਈਮ, ਇੱਥੇ ਆਪਾਂ ਕਲਿੱਕ ਕਰਨਾ। ਤਾਂ ਮਤਲਬ ਇੱਥੇ ਸਿਕਿਉਰਿਟੀ ਟਾਈਪ ਆ ਗਿਆ। ਸਿਕਿਉਰਿਟੀ ਟਾਈਪ 'ਤੇ ਤੁਸੀਂ ਦੇਖ ਸਕਦੇ ਆ ਵੀ ਮਤਲਬ ਤੁਸੀਂ ਕਿਹੜੇ ਟਾਈਪ ਦਾ ਲੌਕ ਰੱਖਣਾ ਚਾਹੁੰਦੇ ਆ। ਤੁਸੀਂ ਕਰੰਟ ਟਾਈਮ ਲਿਖਣਾ, ਜੋ ਤੁਹਾਡਾ ਟਾਈਮ ਹੁੰਦਾ ਸਕਰੀਨ 'ਤੇ ਉਹ ਰੱਖਣਾ ਚਾਹੁੰਦੇ ਆ, ਪਿੰਨ ਪਲੱਸ ਟਾਈਮ ਉਹ ਰੱਖਣਾ ਚਾਹੁੰਦੇ ਆ, ਪਿੰਨ ਹਾਊਸ, ਸਾਰਾ ਕੁਛ ਇੱਦਾਂ ਦੇਖ ਸਕਦੇ ਨਾ। ਤੁਸੀਂ ਕੀ ਕਰਨਾ, ਉੱਪਰ ਲਿਖਿਆ ਕਰੰਟ ਟਾਈਮ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੋਂ ਆਪਾਂ ਸੇਵ ਕਰ ਦੇਣਾ। ਸੇਵ ਕਰਨ ਤੋਂ ਬਾਅਦ ਆਪਾਂ ਅੱਗੇ ਥੱਲੇ ਆਉਣਾ ਥੋੜ੍ਹਾ ਜਿਹਾ, ਤੁਸੀਂ ਦੇਖ ਸਕਦੇ ਇੱਥੇ ਲਿਖਿਆ ਚੇਂਜ ਵਾਲਪੇਪਰ, ਇੱਥੇ ਆਪਾਂ ਕਲਿੱਕ ਕਰਨਾ। ਇੱਥੋਂ ਤੁਸੀਂ ਮਤਲਬ ਘੈਂਟ ਘੈਂਟ ਵਾਲਪੇਪਰ ਵੀ ਲਾ ਸਕਦੇ ਆ ਨਾ, ਜਿਹੜਾ ਮਰਜ਼ੀ, ਬਿਲਕੁਲ ਫ੍ਰੀ ਦੇ ਵਿੱਚ। ਇੱਥੇ ਆਪਾਂ ਸੈਟਸ ਕਰ ਦੇਣਾ। ਕਰਨ ਤੋਂ ਬਾਅਦ ਕੀ ਕਰਨਾ, ਆਪਾਂ ਬੈਕ ਜਾਣਾ। ਬੈਕ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਥੱਲੇ ਆਉਣਾ ਹੈ। ਤੁਸੀਂ ਦੇਖ ਸਕਦੇ ਇੱਥੇ ਲਿਖਿਆ ਨਾ ਇਨਕਲੂਡਡ ਸੈਲਫੀ, ਇਹਦਾ ਫਾਇਦਾ ਕੀ ਹੈ? ਮਤਲਬ ਹੈਗਾ ਪ੍ਰੋ ਆ, ਪਰ ਇਹਦਾ ਫਾਇਦਾ ਕੀ ਆ? ਇਹਦਾ ਇੱਦਾਂ ਵੀ ਮਤਲਬ ਜਦੋਂ ਤੁਸੀਂ ਇਹਨੂੰ ਔਨ ਕਰਦੇ, ਮੰਨ ਲਓ ਇੱਥੇ ਆਪਾਂ ਔਨ ਕਰ ਦਿੱਤਾ, ਔਨ ਕਰਨ ਤੋਂ ਬਾਅਦ ਕੀ ਹੋਣਾ ਆ, ਮਤਲਬ ਇੱਥੇ ਤੁਸੀਂ ਦੇਖ ਸਕਦੇ ਕੋਈ ਵੀ ਬੰਦਾ ਤੁਹਾਡੇ ਫੋਨ ਦਾ ਜਿਹੜਾ ਪਾਸਵਰਡ ਆ ਤਿੰਨ ਵਾਰੀ ਗਲਤ ਭਰੂਗਾ, ਚਾਰ ਵਾਰੀ ਜਾਂ ਪੰਜ ਵਾਰੀ, ਜੋ ਵੀ ਤੁਸੀਂ ਇੱਥੇ ਸੈੱਟ ਕਰੋਗੇ, ਤਾਂ ਮਤਲਬ ਉਹ ਜਿਹੜਾ ਤੁਹਾਡਾ ਫੋਨ ਹੈ ਆਟੋਮੈਟਿਕ ਉਸ ਬੰਦੇ ਦੀ ਫੋਟੋ ਖਿੱਚ ਲਊਗਾ। ਅਤੇ ਇਹ ਵੀ ਬੜੀ ਘੈਂਟ ਟ੍ਰਿਕ ਆ। ਤਾਂ ਕਰਨ ਤੋਂ ਬਾਅਦ ਕੀ ਕਰਨਾ, ਥੋੜ੍ਹਾ ਜਿਹਾ ਆਪਾਂ ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਸਟਾਈਲ 'ਤੇ ਲਿਖਿਆ, ਆਪਾਂ ਸਟਾਈਲ 'ਤੇ ਕਲਿੱਕ ਕਰਨਾ ਵੀ ਤੁਸੀਂ ਕਿਹੜਾ ਸਟਾਈਲ ਲਾਉਣਾ ਚਾਹੁੰਦੇ, ਕਲੋਕ ਦਾ ਆਹ ਵਾਲਾ ਲਾਉਣਾ ਚਾਹੁੰਦੇ, ਆਹ ਵਾਲਾ ਲਾਉਣਾ ਚਾਹੁੰਦੇ ਜਾਂ ਆਹ ਵਾਲਾ ਲਾਉਣਾ ਚਾਹੁੰਦੇ ਆ। ਤਾਂ ਮਤਲਬ ਇੱਦਾਂ ਬਹੁਤ ਘੈਂਟ ਘੈਂਟ ਸਟਾਈਲ ਆ ਜਾਣੇ, ਤੁਸੀਂ ਜਿਹੜਾ ਮਰਜ਼ੀ ਲਾ ਸਕਦੇ ਆ। ਅਤੇ ਇੱਥੋਂ ਥੀਮ ਵੀ ਤੁਸੀਂ ਚੇਂਜ ਕਰ ਸਕਦੇ ਆ ਨਾ ਵੀ ਕਿਹੜੀ ਥੀਮ ਲਾਉਣੀ, ਇੱਦਾਂ ਵਧੀਆ ਘੈਂਟ ਘੈਂਟ ਜਿਹੀਆਂ ਥੀਮਾਂ ਆ ਜਾਂਦੀਆਂ, ਥੀਮ ਆ ਗਏ ਹੈ ਨਾ। ਇਹ ਰੱਖ ਲਓ, ਇਹ ਕਰਨੀ, ਇਹ ਕਰ ਲਓ, ਤੁਹਾਡੀ ਮਰਜ਼ੀ ਆ। ਇੰਨਾ ਕੁਛ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ, ਹੁਣ ਆਪਾਂ ਬੈਕ ਜਾਣਾ ਹੈ। ਬੈਕ ਜਾਣ ਤੋਂ ਬਾਅਦ ਤੁਹਾਨੂੰ ਮੈਂ ਫੋਨ ਦਾ ਲੌਕ ਲਾ ਕੇ ਦਿਖਾਲਦਾ, ਜਿੱਦਾਂ ਮੈਂ ਮੰਨ ਲਓ ਹੁਣ ਫੋਨ ਦਾ ਲੌਕ ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਲਦਾ। ਤੁਸੀਂ ਦੇਖਿਓ ਥੱਲੇ ਲਿਖਿਆ ਹੁੰਦਾ ਸਾਈਡ ਟੂ ਅਨਲੌਕ ਹੈ ਨਾ, ਇਹ 'ਤੇ ਮੈਂ ਤਾਂ ਕਲਿੱਕ ਕਰਨਾ, ਤੁਸੀਂ ਦੇਖ ਸਕਦੇ ਆ। ਹੁਣ ਇੱਥੇ ਪਾਸਵਰਡ ਕਿਹੜਾ ਹੋਣਾ ਆ? ਪਾਸਵਰਡ ਆਪਾਂ ਉੱਪਰ ਦੇਖ ਸਕਦੇ ਹਾਂ, ਧਿਆਨ ਨਾਲ ਦੇਖਿਓ ਪਰ ਸਕਰੀਨ 'ਤੇ ਦਸ ਵੱਜ ਕੇ ਛੇ ਮਿੰਟ ਹੋ ਗਿਆ। ਆਪਾਂ ਇਹ ਕਰਨਾ ਇੱਥੇ ਇੱਕ ਜ਼ੀਰੋ ਜ਼ੀਰੋ ਛੇ। ਜਦੋਂ ਤੁਸੀਂ ਭਰਨਾ, ਮਤਲਬ ਤੁਹਾਡੇ ਫੋਨ ਦਾ ਫੇਰ ਲੌਕ ਖੋਲ੍ਹਣਾ, ਜਿਹੜਾ ਹੁਣ ਮਤਲਬ ਫੋਨ ਦਾ ਆਮ ਲੌਕ ਹੈ ਉਹ ਖੁੱਲ੍ਹ ਜਾਣਾ। ਤਾਂ ਇਹਦਾ ਫਾਇਦਾ ਇੰਨਾ ਕਿ ਜਾਣੀ ਕਿ ਤੁਹਾਡੇ ਫੋਨ ਦੇ ਡਬਲ ਲੌਕ ਹੋ ਜਾਣੇ ਆ। ਡਬਲ ਲੌਕ ਹੋ ਜਾਣਾ, ਮਤਲਬ ਕੋਈ ਵੀ ਬੰਦਾ ਤੁਹਾਡੇ ਫੋਨ ਦੇ ਨਾਲ ਛੇੜਛਾੜ ਨਹੀਂ ਕਰ ਸਕਦਾ। ਜੇਕਰ ਛੇੜਛਾੜ ਕਰੂਗਾ ਤਾਂ ਫੋਨ ਤੁਹਾਡਾ ਮਤਲਬ ਫੋਟੋ ਖਿੱਚ ਲਊਗਾ। ਤਾਂ ਬੜੀ ਘੈਂਟ ਟ੍ਰਿਕ ਆ, ਤੁਸੀਂ ਇਸ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਓ ਕਿਉਂਕਿ ਹਰੇਕ ਬੰਦੇ ਦੇ ਇਹ ਕੰਮ ਆਉਣ ਵਾਲੀ ਵੀਡੀਓ ਆ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ।